ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ। ਸੋ ਇਹ ਅਸੀਂ ਕੀ ਪੁੱਛਦੇ ਨੇ ਸਾਨੂੰ ਜੀ, ਤੁਸੀਂ ਕੀ ਲੈਂਦੇ ਹੋ ਜੀ ਤੜਕੀ? ਇਹ ਸਾਡਾ ਨਾਸ਼ਤਾ ਜੀ। ਅੱਗੇ ਸਾਡਾ ਨਾਸ਼ਤਾ ਆਲੂ ਵਾਲੇ ਪਰੌਂਠੇ ਤੇ ਦਹੀਂ, ਦੇਸੀ ਘਿਓ ਨਾਲ ਵਧੀਆ ਐਨ ਚੋਪੜ ਕੇ ਵਧੀਆ ਚੰਗੀ ਤਰ੍ਹਾਂ ਲਾ ਕੇ ਘਿਓ, ਉੱਥੋਂ ਸ਼ੁਰੂ ਹੁੰਦਾ ਸੀ ਤੇ ਕੌਫੀ ਨਾਲ। ਤੇ ਹੁਣ ਇਹ ਨਾਸ਼ਤਾ ਸਾਡਾ ਇੱਥੋਂ ਸ਼ੁਰੂ ਹੁੰਦਾ। ਤੇ ਅਸੀਂ ਬੱਤੀ ਕਿਲੋ ਵਜ਼ਨ ਘਟਾਇਆ, ਬਾਰਾਂ ਇੰਚ ਪੇਟ ਘਟਾਇਆ ਤੇ ਇਸ ਨਾਸ਼ਤੇ ਦੇ ਨਾਲ, ਨਿਊਟ੍ਰੀਸ਼ਨ ਦੇ ਨਾਲ ਬੱਤੀ ਕਿਲੋ ਵਜ਼ਨ ਘਟਾਉਣਾ ਕੋਈ ਖਲਾਈ ਦਾ ਵਾੜਾ ਨਹੀਂ। ਬਹੁਤ ਛੇਤੀ ਵਜ਼ਨ ਘਟਿਆ ਮੇਰਾ। ਦੂਜੇ ਮਹੀਨੇ ਸ਼ੁਰੂ ਕੀਤਾ ਸੀ ਤੇ ਦਸਵਾਂ ਚੱਲ ਰਿਹਾ ਜੀ, ਦਸਵੇਂ ਮਹੀਨੇ ਦੇ ਵਿੱਚ ਚੱਲੇ ਹੋਏ ਆ। ਅਤੇ ਇਸ ਤੋਂ ਪਹਿਲਾਂ ਜ਼ਿੰਦਗੀ ਬੜੀ ਖਰਾਬ ਹੋ ਗਈ ਸੀ ਆਲੂ ਵਾਲੇ ਪਰੌਂਠੇ ਖਾਣ ਦੇ ਨਾਲ ਔਰ ਆਈਸਕ੍ਰੀਮਾਂ, ਬਰਗਰ ਸਰਗਰ ਐਰਾ ਵਗੈਰਾ, ਪਕੌੜੇ ਔਰ ਲਟਰਮ ਸਟਰਮ ਖਾਣ ਪੀਣ ਦੇ ਨਾਲ ਤੇ ਬਹੁਤ ਜ਼ਿਆਦਾ ਵਜ਼ਨ ਵੱਧ ਗਿਆ ਸੀ। ਵਜ਼ਨ ਵੱਧ ਕੇ ਇੱਕ ਕੁਇੰਟਲ ਚੁਰੰਜਾ ਕਿਲੋ, ਪਚਵੰਜਾ ਕਿਲੋ ਹੋ ਗਿਆ ਸੀ। ਤੇ ਬਹੁਤ ਕੁਝ ਕੀਤਾ ਕਈ ਸਾਲ, ਕਦੇ ਕੁਛ ਖਾ ਲਓ, ਕਦੇ ਕੁਛ ਖਾ ਲਓ, ਵੀ ਇਹਦੇ ਨਾਲ ਘਟ ਜੂ, ਇਹਦੇ ਨਾਲ ਘਟ ਜੂ, ਇਹਦੇ ਨਾਲ ਘਟ ਜੂ। ਗੋਡੇ, ਗਿੱਟੇ, ਲੱਤਾਂ, ਬਾਹਾਂ, ਪਤਾ ਨਹੀਂ ਕਿੰਨੀਆਂ ਸਿੱਟਣੀਆਂ, ਲੀਵਰ ਸੀਵਰ ਸਭ ਕੁਝ ਖਰਾਬ ਹੋ ਗਿਆ ਸੀ। ਤੇ ਇਹਦੇ ਨਾਲ ਹੀ ਸਭ ਕੁਝ ਸੈੱਟ ਵੀ ਹੋਇਆ, ਭਾਵੇਂ ਕੰਪਨੀ ਕਲੇਮ ਨਹੀਂ ਕਰਦੀ, ਪਰ ਮੈਂ ਬਿਲਕੁਲ ਓਕੇ ਹਾਂ ਜੀ, ਠੀਕ ਹੈ ਨਾ। ਭੱਜ ਕੇ ਪੌੜੀ ਚੜ੍ਹਦੇ ਆ, ਭੱਜ ਕੇ ਉਤਰਦੇ ਆ ਤੇ ਸਰੀਰ ਸਾਰਾ ਐਨ ਓਕੇ ਹੋਇਆ ਪਿਆ ਤੇ ਬਹੁਤ ਵਧੀਆ ਸਿਸਟਮ ਹੈ ਇਹ। ਇਹ ਫਰੈਸ਼ ਲੈਂਦੇ ਆ ਤੇ ਇਹ ਸਾਡਾ ਸੇਕ ਆ ਜੋ ਸਾਢੇ ਤਿੰਨ ਸੌ ਡਾਕਟਰ ਸਾਇੰਟਿਸਟ ਤਿਆਰ ਕਰਦੇ ਨੇ, ਜਿਹਨੂੰ ਅਸੀਂ ਇਹ ਲੈਂਦੇ ਆ। ਇਹਦੇ ਫਲੇਵਰ ਬਹੁਤ ਤਰ੍ਹਾਂ ਦੇ ਨੇ, ਮੈਂਗੋ ਫਲੇਵਰ ਵੀ ਆ, ਆਈਸਕ੍ਰੀਮ, ਕੁਲਫੀ, ਵਨੀਲਾ ਅਤੇ ਚਾਕਲੇਟ, ਰੋਜ਼ ਖੀਰ ਤੇ ਬਹੁਤ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਅਸੀਂ ਲੈਂਦੇ ਹਾਂ। ਸਾਡਾ ਸਕਿਨ ਬੂਸਟਰ ਆ, ਸਕਿਨ ਬੜੀ ਵਧੀਆ ਕਰ ਦਿੰਦਾ, ਪਿਓਰ ਨਾਲ ਵਧੀਆ ਸਕਿਨ, ਸਾਡੀ ਸਕਿਨ ਵਧੀਆ ਹੋਈ ਹੋਈ ਹੈ, ਦੇਖੋ ਅਸੀਂ ਲੈ ਬੈਠੇ ਆ। ਤੇ ਸਕਿਨ ਵੀ ਵਧੀਆ ਕਰ ਦਿੰਦਾ, ਦਿਲ ਦਿਮਾਗ ਵਧੀਆ ਕਰ ਦਿੰਦਾ, ਸਭ ਕੁਛ। ਇਹ ਭਗਤੀ ਕਰਨ ਵਾਲਿਆਂ ਨੂੰ ਤਾਂ ਮੈਂ ਕਹਿੰਦਾ ਵੀ ਵਰਦਾਨ ਹੈ, ਇਹ ਅੰਮ੍ਰਿਤ ਆ, ਕਿਉਂਕਿ ਅਸੀਂ ਖੁਦ ਭਗਤੀ ਕਰਦੇ, ਰੱਬ ਦੇ ਨਾਲ ਜੁੜਦੇ ਆ। ਤੇ ਜੇ ਅਸੀਂ ਗਲਤ ਖਾਣਾ ਪੀਣਾ ਖਾਂਦੇ ਨਾ, ਮਹਾਰਾਜ ਜੀ ਕਹਿੰਦੇ ਜੈਸਾ ਅੰਨ ਵੈਸਾ ਮਨ, ਜਿਹੋ ਜਿਹਾ ਆਪਾਂ ਅੰਨ ਖਾਂਦੇ ਆ ਉਹੋ ਜਿਹਾ ਮਨ ਬਣ ਜਾਂਦਾ। ਇਹਦੇ ਨਾਲ ਖਾਣ ਪੀਣ ਦੇ ਨਾਲ ਵੀ ਬਹੁਤ ਵਧੀਆ ਬਿਰਤੀ ਜੁੜਦੀ ਹੈ ਪਰਮੇਸ਼ਰ ਦੇ ਨਾਲ, ਕਿਉਂਕਿ ਜਦੋਂ ਸੈੱਟ ਹੋ ਜਾਂਦਾ ਬੰਦਾ, ਸਾਹ ਨਹੀਂ ਚੜ੍ਹਦਾ ਹੈ, ਅੱਕਦਾ ਨਹੀਂ, ਥੱਕਦਾ ਨਹੀਂ। ਤੇ ਫਿਰ ਇਸ ਕਰਕੇ ਜਿਹੜੀ ਸਰੀਰ ਨੂੰ ਐਨਰਜੀ ਰਹਿੰਦੀ ਹੈ। ਡਰਿੰਕ ਪੀਂਦੇ ਹਾਂ, ਡਰਿੰਕ ਜਿਹੜੀ ਆਪਣੀ ਏ ਫਰੈਸ਼ ਆ, ਉਹਦੇ ਪੀਣ ਦੇ ਨਾਲ ਹੋਰ ਵੀ ਵਿਟਾਮਿਨ ਕਈ ਨੇ ਕਈ ਤਰ੍ਹਾਂ ਦੇ, ਤੇ ਉਹਦੇ ਨਾਲ ਅਸੀਂ ਬੱਤੀ ਕਿਲੋ ਵਜ਼ਨ ਘਟਾਇਆ ਤੇ ਅਸੀਂ ਤਾਂ ਬਹੁਤ ਓਕੇ ਆ ਜੀ। ਜੇ ਤੁਸੀਂ ਵੀ ਚਾਹੁੰਦੇ ਹੋ ਸੰਪਰਕ ਕਰ ਸਕਦੇ ਹੋ ਮੇਰੇ ਨਾਲ। ਨੰਬਰ ਮੇਰਾ ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ, ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ, ਇਹ ਮੇਰਾ ਨੰਬਰ ਹੈ ਜੀ। ਪਿੰਡ ਮੇਰਾ ਲਲੌਡਾ, ਨੇੜੇ ਨਾਭਾ, ਜ਼ਿਲ੍ਹਾ ਪਟਿਆਲਾ। ਜਦੋਂ ਤੁਸੀਂ ਜੀ ਕਰਦਾ ਸੰਪਰਕ ਕਰ ਸਕਦੇ ਹੋ ਤੇ ਸਾਡੀ ਗਰੰਟੀ ਹੋਊਗੀ ਵੀ ਤੁਹਾਡਾ ਵਜ਼ਨ ਘਟਣਾ ਹੀ ਘਟਣੀ ਹੈ। ਵਜ਼ਨ ਦੇ ਨਾਲ ਦੇ ਨਾਲ ਜਿੰਨੀਆਂ ਵੀ ਸਰੀਰ ਦੇ ਵਿੱਚ ਬਿਮਾਰੀਆਂ ਨੇ, ਭਾਵੇਂ ਕੰਪਨੀ ਕਲੇਮ ਨਹੀਂ ਕਰਦੀ, ਪਰ ਅਸੀਂ ਲੱਖਾਂ ਲੋਕੀ ਸੁਣਦੇ ਹਾਂ, ਦੇਖੇ ਹਾਂ ਵੀ ਸਾਡਾ ਜੀ ਇੰਨਾ ਵਜ਼ਨ ਘਟ ਗਿਆ, ਸਾਡੀ ਆਹ ਬਿਮਾਰੀ ਸੀ, ਸਾਡੀ ਆਹ ਬਿਮਾਰੀ ਸੀ, ਸਾਨੂੰ ਆਹ ਬਿਮਾਰੀਆਂ ਦੂਰ ਹੋਈਆਂ ਨੇ। ਤੇ ਇਸ ਕਰਕੇ ਸਾਨੂੰ ਵਿਸ਼ਵਾਸ ਆ, ਭਰੋਸਾ ਜੀ, ਤੇ ਅਸੀਂ ਓਕੇ ਆ ਜੀ। ਤੇ ਤੁਸੀਂ ਵੀ ਲੈਣਾ ਤੇ ਸੰਪਰਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।